ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੀ ਕੇਦਾਰਨਾਥ ਧਾਮ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇਹ ਹੈਲੀਕਾਪਟਰ ਜਿਸ ਤਰ੍ਹਾਂ ਹੀ ਉਡਾਨ ਭਰਦਾ ਹੈ ਤੇ ਉਡਾਨ ਭਰਨ ਸਾਰ ਹੀ ਸ਼ਾਇਦ ਇਸ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਤੇ ਹਵਾ ਦੇ ਵਿੱਚ ਲੋਟ ਪੋਟਣੀਆਂ ਖਾਣ ਲੱਗਦਾ ਹੈ, ਗੋਲ-ਗੋਲ ਘੁੰਮਣ ਲੱਗ ਜਾਂਦਾ ਹੈ। ਪਾਇਲਟ ਦੀ ਸਮਝਦਾਰੀ ਰਹੀ ਕਿ ਇਸ ਦੀ ਐਮਰਜੈਂਸੀ ਲੈਂਡਿੰਗ ਕਰਾਣੀ ਪਈ। ਇੱਕ ਵਾਰ ਤਸਵੀਰ ਦੇਖ ਕੇ ਲੱਗਦਾ ਹੈ ਕਿ ਜਿਸ ਤਰ੍ਹਾਂ ਧੜੰਮ ਇਹ ਜ਼ਮੀਨ ਤੇ ਗਿਰ ਗਿਆ ਹੈ, ਪਰ ਗਨੀਮਤ ਸਮਝੋ ਕਿ ਇਹ ਹੈਲੀਕਾਪਟਰ ਗਿਰਿਆ ਨਹੀਂ, ਬਲਕਿ ਇਸ ਦੀ ਸੁਰੱਖਿਅਤ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਐਮਰਜੈਂਸੀ ਲੈਂਡਿੰਗ ਕਰਾਈ ਗਈ ਹੈ। ਇਸ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕਿਉਂਕਿ ਇਸ ਦੇ ਵਿੱਚ ਸਿਰਫ ਪਾਇਲਟ ਸਵਾਰ ਸੀ। ਉੱਥੇ ਤੁਹਾਨੂੰ ਤਸਵੀਰ ਦੱਸ ਦਈਏ ਕਿ ਇਸ ਵਕਤ ਇਹ ਐਮਰਜੈਂਸੀ ਲੈਂਡਿੰਗ ਸੁਰੱਖਿਅਤ ਹੋ ਚੁੱਕੀ ਹੈ। ਕਿਸੇ ਤਕਨੀਕੀ ਖਰਾਬੀ ਕਰਕੇ ਹਵਾ ਦੇ ਵਿੱਚ ਹੀ ਹੈਲੀਕਾਪਟਰ ਦੇ ਵਿੱਚ ਕੋਈ ਦਿੱਕਤ ਆ ਗਈ ਸੀ, ਜਿਸ ਦੇ ਵਿੱਚ ਪਾਇਲਟ ਦੀ ਸੂਝ-ਬੂਝ ਸਦਕਾ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ ਤੇ ਇਹ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਵਾ ਲਿੱਤੀ ਗਈ ਹੈ। ਚਾਰ ਧਾਮ ਦੀ ਯਾਤਰਾ ਜਿੱਥੇ ਕਿ ਇਸ ਵਕਤ ਪੂਰੀ ਦੁਨੀਆ ਦੇ ਵਿੱਚ ਚੱਲ ਰਹੀ ਹੈ, ਦੁਨੀਆ ਤੋਂ ਜਿਹੜੇ ਸ਼ਰਧਾਲੂ ਹੈ ਵੱਖ-ਵੱਖ ਧਾਮਾਂ ਦੇ ਉੱਤੇ ਪਹੁੰਚ ਰਹੇ ਹੈ। ਸ਼੍ਰੀ ਕੇਦਾਰਨਾਥ ਉੱਤੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਣੇ ਆ ਤੇ ਉੱਥੇ ਹੈਲੀਕਾਪਟਰ ਦੀ ਸੇਵਾ ਵੀ ਮੁਹੱਈਆ ਕਰਵਾਈ ਗਈ ਹੈ। ਪਰ ਘਬਰਾਉਣ ਦੀ ਕੋਈ ਗੱਲ ਨਹੀਂ, ਐਮਰਜੈਂਸੀ ਲੈਂਡਿੰਗ ਕਰਵਾਈ ਗਈ।